ਪਿੰਡ ਸਸੋਲੀ ਵਿਖੇ ਦਰਬਾਰ ਬਾਬਾ ਫਕੀਰੀਆ ਸ਼ਾਹ ਜੀ, ਡੇਰਾ ਤਖੀਆ ਜੀ ਦੇ ਅਸਥਾਨ ਤੇ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਪ੍ਰਵਾਸੀ ਭਾਰਤੀਆਂ ਅਤੇ ਇਲਾਕੇ ਦੇ ਸਹਿਯੋਗ ਨਾਲ ਸਾਲਾਨਾ ਜੋੜ ਮੇਲਾ ਡੇਰੇ ਦੇ ਮੁੱਖ ਸੇਵਾਦਾਰ ਰਾਜਾ ਬਾਬਾ ਸਸੋਲੀ ਦੀ ਅਗਵਾਈ ਹੇਠ ਧੂਮਧਾਮ ਨਾਲ ਕਰਵਾਇਆ ਗਿਆ। ਇਸ ਮੌਕੇ ਡੇਰੇ ਦੇ ਮੁੱਖ ਸੇਵਾਦਾਰ ਰਾਜਾ ਬਾਬਾ ਸਸੋਲੀ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਸਾਲਾਨਾ ਜੋੜ ਮੇਲੇ ਦੌਰਾਨ ਚਿਰਾਗ, ਚਾਦਰ ਅਤੇ ਝੰਡੇ ਦੀ ਰਸਮ ਸੰਗਤਾਂ ਵੱਲੋਂ ਅਦਾ ਕੀਤੀ ਗਈ। ਉਹਨਾਂ ਦੱਸਿਆ ਕਿ ਸਾਲਾਨਾ ਜੋੜ ਮੇਲੇ ਦੌਰਾਨ ਪੰਜਾਬ ਦੇ ਨਾਮਵਰ ਕਲਾਕਾਰ ਬਲਵਿੰਦਰ ਸੋਨੂ, ਬਾਬੂ ਸ਼ਰਮਾ ਕਵਾਲ, ਜੈ ਸ਼ਰਮਾ ਅਤੇ ਐਮ ਅਲੀ, ਮਾਸਟਰ ਮਨਜ਼ੂਰ ਕਵਾਲ, ਬਲਰਾਜ ਕੁਮਾਰ ਨਕਾਲ ਪਾਰਟੀ ਨੇ ਪੀਰਾਂ ਦੇ ਗੁਣਗਾਨ ਕੀਤੇ। ਸਾਲਾਨਾ ਜੋੜ ਮੇਲੇ ਮੌਕੇ ਇਲਾਕੇ ਭਰ ਤੋਂ ਵੱਡੀ ਗਿਣਤੀ ਵਿੱਚ ਫੱਕਰ ਫਕੀਰਾਂ ਨੇ ਪੁੱਜ ਕੇ ਦਰਬਾਰ ਦੀ ਹਾਜ਼ਰੀ ਭਰੀ। ਇਸ ਮੌਕੇ ਮੁੱਖ ਸੇਵਾਦਾਰ ਰਾਜਾ ਬਾਬਾ ਸਸੋਲੀ ਵੱਲੋਂ ਆਏ ਹੋਏ ਫੱਕਰ ਫਕੀਰਾਂ, ਪ੍ਰਮੁੱਖ ਸ਼ਖਸੀਅਤਾਂ ਅਤੇ ਸਹਿਯੋਗੀਆਂ ਨੂੰ ਸਿਰਪਾਓ ਦੇ ਕੇ ਸਨਮਾਨਿਤ ਕੀਤਾ ਗਿਆ। ਮੇਲੇ ਦੇ ਅੰਤ ਵਿੱਚ ਰਾਜਾ ਬਾਬਾ ਸਸੋਲੀ ਨੇ ਸਮੂਹ ਇਲਾਕੇ ਦੀਆਂ ਸੰਗਤਾਂ ਦਾ ਮੇਲੇ ਵਿੱਚ ਸਹਿਯੋਗ ਦੇਣ ਤੇ ਧੰਨਵਾਦ ਕੀਤਾ ਗਿਆ। ਇਸ ਮੌਕੇ ਸਾਲਾਨਾ ਜੋੜ ਮੇਲੇ ਦੌਰਾਨ ਇਲਾਕੇ ਭਰ ਤੋਂ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਮੇਲੇ ਦੌਰਾਨ ਠੰਡੇ ਮਿੱਠੇ ਜਲ ਦੀ ਛਬੀਲ, ਚਾਹ ਪਕੌੜੇ ਅਤੇ ਦਾਤਾ ਜੀ ਦੇ ਲੰਗਰ ਅਤੁੱਟ ਵਰਤਾਏ ਗਏ। ਕੈਮਰਾਮੈਨ ਰੋਬਿਨ ਨਾਲ saanz news doaba ਲਈ ਸਸੋਲੀ ਤੋਂ jaswindersinghheer ਦੀ ਵਿਸ਼ੇਸ਼ ਰਿਪੋਰਟ।
ਜੈਕਾਰਾ ਬਾਬਾ ਫਕੀਰੀ ਸ਼ਾਹ ਦਾ, ਬੋਲ ਸੱਚੇ ਦਰਬਾਰ ਕੀ ਜੈ। ਬਾਬਾ ਜੀ ਦਾ ਪ੍ਰੋਗਰਾਮ ਸਤਾਰਾਂ ਤੇ ਅਠਾਰਾਂ ਤਰੀਕ ਨੂੰ ਕਰਾਇਆ ਗਿਆ ਸਮੂਹ ਨਗਰ ਨਿਵਾਸੀ ਪਿੰਡ ਸਸੋਲੀ ਵੱਲੋਂ। ਕਵਾਲੀ ਮਹਿਫਲ ਕਰਵਾਈ ਗਈ ਪਹਿਲਾਂ ਬਾਬਾ ਜੀ ਦੀ, ਫਿਰ ਬਾਅਦ ਚ ਨਕਲਾਂ ਕਰਵਾਈਆਂ ਗਈਆਂ ਤੇ ਸਮੂਹ ਸਾਧ ਸੰਗਤ, ਸਾਧੂ ਸੰਤ, ਪੀਰਾਂ ਫਕੀਰਾਂ ਨੇ ਹਾਜ਼ਰੀਆਂ ਭਰੀਆਂ ਗਈਆਂ। ਬਾਬਾ ਜੀ ਦੇ ਚਾਹ ਪਕੌੜੇ ਦੇ ਲੰਗਰ ਲੱਗੇ ਗਏ। ਬਲਵਿੰਦਰ ਸੋਨੂ ਸਿੰਗਰ ਨੇ ਹਾਜ਼ਰੀਆਂ ਭਰੀਆਂ ਜੀ। ਬਾਬਾ ਜੀ ਦਾ ਲੰਗਰ ਅਟੁੱਟ ਵਰਤਿਆ ਤੇ ਸ਼ਾਮ ਨੂੰ ਬਾਬਾ ਜੀ ਦੀ ਨਕਲਾਂ ਚੱਲੀਆਂ ਜੀ। ਨਗਰ ਨਿਵਾਸੀ ਪਿੰਡ ਸਸੋਲੀ ਵੱਲੋਂ ਕਰਵਾਇਆ ਗਿਆ ਰਲ ਕੇ ਐਨ ਆਰ I ਵੀਰਾਂ ਰਾਹੀਂ। ਰੌਣਕਾਂ ਵਧਾਈਆਂ ਗਈਆਂ ਸੰਗਤਾਂ ਨੇ। ਸਾਰਿਆਂ ਦਾ ਧੰਨਵਾਦ ਕਰਦੇ ਹਾਂ ਦਿਲੋਂ। ਪਿੰਡ ਸਸੋਲੀ, ਜ਼ਿਲ੍ਹਾ ਹੁਸ਼ਿਆਰਪੁਰ ਵੱਲੋਂ ਦਰਬਾਰ ਬਾਬਾ ਫਕੀਰੀ ਸ਼ਾਹ ਤੇ ਹਾਜ਼ਰੀਆਂ ਭਰੀਆਂ ਜੀ। ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਜੈਕਾਰਾ ਬਾਬਾ ਫਕੀਰੀ ਸ਼ਾਹ ਦਾ, ਬੋਲ ਸੱਚੇ ਦਰਬਾਰ ਕੀ ਜੈ। ਸੰਤ ਬਾਬਾ ਬਿਸ਼ਨ ਦਾਸ ਮਹਾਰਾਜ ਕੀ ਜੈ। ਧੰਨ ਧੰਨ ਬਾਬਾ ਨਰਾਇਣ ਦਾਸ ਮਹਾਰਾਜ ਕੀ ਜੈ। ਧੰਨ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਕੀ ਜੈ। ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਮੂਹ ਨਗਰ ਨਿਵਾਸੀ ਪਿੰਡ ਸਸੋਲੀ, ਜ਼ਿਲ੍ਹਾ ਹੁਸ਼ਿਆਰਪੁਰ ਵੱਲੋਂ ਆਈਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ। ਬੋਲ ਸੱਚੇ ਦਰਬਾਰ ਕੀ ਜੈ।